ਅਕਾਲ ਜੀ, ਮੈਂ ਕੁਲਦੀਪ ਦਲੇਰ, ਤੁਸੀਂ ਦੇਖ ਰਹੇ ਹੋ The Charda Punjab. ਇਸ ਸਮੇਂ ਸਿਟੀ ਕੁਰਾਲੀ ਥਾਣੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਨਵੇਂ ਐਸਐਚਓ ਦੀ ਜੁਆਇਨਿੰਗ ਹੋਈ, ਸਰਦਾਰ ਗੁਰਪ੍ਰੀਤ ਸਿੰਘ ਜੀ। ਉਹਨਾਂ ਨੇ ਨਵੀਂ ਜੁਆਇਨਿੰਗ ਕੀਤੀ ਹੈ ਤੇ ਅੱਜ ਸਾਰੇ ਮੀਡੀਆ ਅਦਾਰਿਆਂ ਦੀ ਇੱਕ ਮੀਟਿੰਗ ਸੱਦੀ ਗਈ ਸੀਗੀ, ਜਿਸ ਦੇ ਸਬੰਧ ਦੇ ਵਿੱਚ ਅੱਜ ਸਿਟੀ ਥਾਣੇ ਦੇ ਵਿੱਚ ਪਹੁੰਚੇ ਹਾਂ। ਕਿਹੜੇ ਕਿਹੜੇ ਮੁੱਦਿਆਂ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਕਿਹੜੇ ਕਿਹੜੇ ਸੈਂਸਿਟਿਵ ਮੁੱਦਿਆਂ ਤੇ ਅੱਗੇ ਕੰਮ ਹੋਏਗਾ, ਤੁਸੀਂ ਸਾਡੇ ਨਾਲ ਬਣੇ ਰਹੋ The Charda Punjab news channel ਦੇ ਨਾਲ।
ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਡੇ ਤੁਸੀਂ ਬੁਲਾਉਣ 'ਤੇ ਇੱਥੇ ਹਾਜ਼ਰ ਆਏ ਹੋ। ਮੈਂ ਕੁਰਾਲੀ ਸਿਟੀ ਦੇ ਵਿੱਚ ਪਹਿਲਾਂ 2020 ਦੇ ਵਿੱਚ ਵੀ ਐਜ਼ ਐਸਐਚਓ ਇੱਥੇ ਸੇਵਾ ਨਿਭਾਈ ਹੈਗੀ ਹੈ। ਮੈਂ ਇੱਕ ਤਾਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਸਾਡੀ ਵੱਧ ਤੋਂ ਵੱਧ ਮਦਦ ਕਰਨ, ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਹੁੰਦਾ ਜਾਂ ਕੁਛ ਹੁੰਦਾ, ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਣ। ਅਤੇ ਕੋਈ ਵੀ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਹੋਰ ਇਨਫੋਰਮੇਸ਼ਨ ਵੀ ਮਿਲਦੀ ਹੈਗੀ ਹੈ ਜਿਹਦਾ ਸੰਬੰਧ ਕਿਸੇ ਵੀ ਤਰੀਕੇ ਨਾਲ ਪੁਲਿਸ ਨਾਲ ਹੈਗਾ, ਤਾਂ ਉਹਦੀ ਇਨਫੋਰਮੇਸ਼ਨ ਸਾਡੇ ਨਾਲ ਜ਼ਰੂਰ ਸ਼ੇਅਰ ਕਰਨ। ਅਤੇ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਇਹ ਤੁਹਾਨੂੰ ਭਰੋਸਾ ਦਵਾਉਂਦਾ ਕਿ ਅਸੀਂ ਕ੍ਰਾਈਮ ਦੇ ਬਿਲਕੁਲ ਖਿਲਾਫ ਹਾਂ, ਕ੍ਰਿਮੀਨਲ ਲੋਕਾਂ ਦਾ ਕਿਸੇ ਦਾ ਵੀ ਸਾਥ ਨਹੀਂ ਦੇਵਾਂਗੇ ਅਤੇ ਆਮ ਲੋਕਾਂ ਨੂੰ ਜਿਹੜਾ ਵੀ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕ੍ਰਾਈਮ ਹੁੰਦਾ ਜਾਂ ਕੁਛ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਜਾਂ ਸੋਸ਼ਲ ਤਰੀਕੇ ਨਾਲ ਅਸੀਂ ਕਿਸੇ ਚੀਜ਼ ਦਾ ਹੱਲ ਕਰ ਸਕਦੇ ਹਾਂ, ਉਹ ਅਸੀਂ ਜਲਦ ਤੋਂ ਜਲਦ ਕਰਾਵਾਂਗੇ ਤਾਂ ਜੋ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆਵੇ ਸਾਡੇ ਪੁਲਿਸ ਥਾਣੇ ਦੇ ਵਿੱਚ ਜਾਂ ਉਹਨਾਂ ਦੇ ਜਿਹੜੇ ਜਿੱਥੇ ਵੀ ਏਰੀਏ ਦੇ ਵਿੱਚ ਰਹਿ ਰਹੇ ਨੇ ਉੱਥੇ ਕਿਸੇ ਤਰ੍ਹਾਂ।
ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਕੁਰਾਲੀ ਦੇ ਨੇੜੇ ਤੇੜੇ ਇਲਾਕਿਆਂ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਉਸ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ?
ਉਹਦੇ 'ਤੇ ਅਸੀਂ, ਮੇਰੇ ਵੀ ਧਿਆਨ 'ਚ ਇਹ ਹੈਗੀ ਹੈ, ਮੇਰੇ ਹੁੰਦੇ ਹੋਏ ਵੀ ਇੱਕ ਸਨੈਚਿੰਗ ਹੋਈ ਹੈਗੀ ਹੈ, ਉਸ ਤੋਂ ਪਹਿਲਾਂ ਵੀ ਸੀਗੀਆਂ। ਅਸੀਂ ਸਾਰਿਆਂ ਨੂੰ ਉਹਨਾਂ ਨੂੰ ਮਰਜ ਕਰਕੇ ਉਹਨਾਂ ਦੇ ਸੀਸੀਟੀਵੀ ਕੈਮਰੇ ਫਰੋਲ ਰਹੇ ਹਾਂ ਅਤੇ ਆਪਣੇ ਜਿਹੜੇ ਸੋਰਸਸ ਨੇ ਸਾਡੇ, ਉਹਨਾਂ ਨਾਲ ਵੀ ਫੋਟੋ ਸ਼ੇਅਰ ਕਰ ਰਹੇ ਹਾਂ। ਅਤੇ ਆਮ ਪਬਲਿਕ ਨੂੰ ਮੈਂ ਅਪੀਲ ਕਰਦਾ, ਕਿਸੇ ਤਰ੍ਹਾਂ ਦੀ ਕਿਸੇ ਕੋਲ ਇਨਫੋਰਮੇਸ਼ਨ ਹੈ ਉਹ ਸਾਨੂੰ ਦੇਣ। ਅਸੀਂ ਜਲਦ ਤੋਂ ਜਲਦ ਇਹਦੇ ਵਿੱਚ ਤੁਹਾਨੂੰ ਕੋਈ ਵਧੀਆ ਰਿਜ਼ਲਟ ਦੇਵਾਂਗੇ। ਉਹਨਾਂ ਨੂੰ ਜਿਹੜੇ ਸਨੈਚਰਸ ਨੂੰ ਫੜ ਕੇ ਅਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਸੀਸੀਟੀਵੀ ਦੀ ਗੱਲ ਕੀਤੀ ਹੈ, ਕਿਆ ਜਿਹੜੇ ਸ਼ਹਿਰ ਦੇ ਵਿੱਚ ਸੀਸੀਟੀਵੀ ਲੱਗੇ ਹੋਏ ਆ ਉਹ ਵਰਕਿੰਗ 'ਚ ਹੈ? ਕਿਉਂਕਿ ਪਿਛਲੇ ਕੇਸਾਂ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਜਦੋਂ ਕਿਸੇ ਨੂੰ ਫੜਨ ਦੀ ਗੱਲ ਕੀਤੀ ਜਾਂਦੀ ਸੀ ਤਾਂ ਜ਼ਿਆਦਾਤਰ ਸੀਸੀਟੀਵੀ ਹੈ ਜਿਹੜੇ ਮੌਕੇ 'ਤੇ ਬੰਦ ਪਾਏ ਗਏ।
ਅਸੀਂ ਹੁਣ ਵੀ ਸੀਸੀਟੀਵੀ ਦੇ ਥਰੂ ਹੀ ਵੈਸੇ ਸਾਰਾ ਚੈੱਕ ਕਰ ਰਹੇ ਹਾਂ। ਇੱਕ ਸਰਕਾਰ ਵੱਲੋਂ ਵੀ ਉਰੇ ਜਾਂ ਜਿਹੜੇ ਆਪਣੇ ਲੋਕਲ ਕਮੇਟੀ ਵੱਲੋਂ ਇੱਕ ਕੈਮਰੇਜ਼ ਲਗਾਏ ਗਏ ਨੇ, ਉਹਨਾਂ ਦੇ ਵਿੱਚ ਉਹਨਾਂ 'ਚੋਂ ਕੁਛ ਅਜੇ ਚਾਲੂ ਹਾਲਤ 'ਚ ਹੈਗੇ ਨੇ। ਉਸ ਸੰਬੰਧੀ ਮੇਰੀ ਗੱਲ ਵੀ ਹੋਈ ਹੈ ਉਸ ਹਿਸਾਬ ਨਾਲ ਉਹ ਵੀ ਜਲਦ ਤੋਂ ਜਲਦ ਸਾਰੇ ਚਾਲੂ ਹੋ ਜਾਣਗੇ। ਅਤੇ ਅਸੀਂ ਜਿਸ ਨਾਲ ਸਾਨੂੰ ਭਵਿੱਖ ਦੇ ਵਿੱਚ ਬੜਾ ਫਾਇਦਾ ਮਿਲੂਗਾ, ਇਹ ਚੋਰੀਆਂ ਨੂੰ ਟਰੇਸ ਕਰਨ ਵਾਸਤੇ ਜਾਂ ਕਿਸੇ ਵੀ ਹੋਰ ਤਰ੍ਹਾਂ ਦੇ ਕ੍ਰਾਈਮ ਨੂੰ ਟਰੇਸ ਕਰਨ ਵਾਸਤੇ।
ਇੱਕ ਦੇਖਣ ਦੇ ਵਿੱਚ ਆਇਆ, ਜਦੋਂ ਛੁੱਟੀ ਹੁੰਦੀ ਹੈ ਸਕੂਲਾਂ ਨੂੰ, ਖਾਸ ਕਰਕੇ ਗਰਲ ਸਕੂਲ ਦੀ ਗੱਲ ਕਰ ਲਈਏ, ਖਾਲਸਾ ਸਕੂਲ ਦੀ ਗੱਲ ਕਰ ਲਈਏ, ਜਿਹੜੇ ਆਲੇ ਦੁਆਲੇ ਪਿੰਡਾਂ ਦੇ ਹੁੱਲੜਬਾਜ਼ ਨੇ, ਸ਼ਰਾਰਤੀ ਅਨਸਰ ਨੇ, ਉਹ ਕਾਫੀ ਗਿਣਤੀ ਦੇ ਵਿੱਚ ਸ਼ਹਿਰ ਦੇ ਵਿੱਚ ਆ ਜਾਂਦੇ ਆ ਤੇ ਆਉਂਦੇ ਜਾਂਦੇ ਹੋਏ ਬੁਲਟਾਂ ਦੇ ਪਟਾਕੇ ਮਾਰਨੇ ਜਾਂ ਫਿਰ ਬੈਡ ਕਮੈਂਟਸ ਵਗੈਰਾ ਕਰਨੇ ਲੜਕੀਆਂ ਨੂੰ, ਇਹ ਕਾਫੀ ਕੁਝ ਦੇਖਣ ਨੂੰ ਆਇਆ ਤੇ ਲੜਕੀ ਸ਼ਿਕਾਇਤ ਵੀ ਕਰਦੀ ਹੈ ਇਸ ਚੀਜ਼ ਦੀ। ਉਹਨਾਂ ਨੂੰ ਕਿਵੇਂ ਨਜਿੱਠਿਆ ਜਾਊਗਾ?
ਨਹੀਂ, ਉਹਦੇ ਸੰਬੰਧ 'ਚ ਅਸੀਂ ਆਲਰੇਡੀ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਅਤੇ ਟ੍ਰੈਫਿਕ ਇੰਚਾਰਜ ਨੇ ਸਬ ਇੰਸਪੈਕਟਰ ਜਗਤ ਜੀ, ਮੇਰੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ ਹੈ। ਅਸੀਂ ਕੱਲ੍ਹ ਵੀ ਇੱਥੇ ਦੋ ਟੀਮਾਂ ਬਣਾ ਕੇ ਵੱਖਰੇ ਵੱਖਰੇ ਸ਼ਹਿਰ ਦੇ ਪੁਆਇੰਟਾਂ 'ਤੇ ਨਾਕੇ ਲਗਾਏ ਸੀ। ਉਹਦੇ 'ਚ ਅਸੀਂ ਤਿੰਨ ਮੋਟਰਸਾਈਕਲ ਇੰਪਾਊਂਡ ਕੀਤੇ ਨੇ ਅਤੇ ਪੰਜ ਸੱਤ ਹੋਰ ਵੀ ਚਲਾਨ ਕੀਤੇ ਨੇ। ਅਸੀਂ ਹੁਣ ਇਹਨੂੰ ਮੁਹਿੰਮ ਨੂੰ ਨਿਰੰਤਰ ਤੌਰ 'ਤੇ ਜਾਰੀ ਰੱਖਾਂਗੇ ਅਤੇ ਤਾਂ ਜੋ ਜਿਹੜੇ ਵੀ ਇਹ ਮਤਲਬ ਜਿਹੜੇ ਕਾਨੂੰਨ ਤੋਂ ਖਿਲਾਫ ਜਾਂ ਕਾਨੂੰਨ ਤੋਂ ਬਾਹਰ ਨਿਕਲ ਕੇ ਕੋਈ ਇਹੋ ਜਿਹਾ ਕਾਰਜ ਕਰਦੇ ਨੇ, ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਪਟਾਕੇ ਵਜਾਉਂਦੇ ਆ ਜਾਂ ਬੈਡ ਕਮੈਂਟ ਕਰਦੇ ਆ ਜਾਂ ਹੁੱਲੜਬਾਜ਼ੀ ਕਰਦੇ ਨੇ ਜਾਂ ਵਿਦਆਊਟ ਨੰਬਰ ਪਲੇਟ ਸ਼ਹਿਰ ਦੇ ਵਿੱਚ ਘੁੰਮਦੇ ਨੇ, ਅਸੀਂ ਉਹਨਾਂ ਨੂੰ ਸਾਰਿਆਂ 'ਤੇ ਸਖਤ ਤੋਂ ਸਖਤ ਬਣਦੀ ਕਾਨੂੰਨੀ ਕਾਰਵਾਈ ਅਮਲ।